ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਦਾ ਵਲੌਗ ਆਪਣਾ ਹੈਗਾ ਜੀ, ਆਪਾਂ ਨੇ ਜਾਣਾ ਹਰੀਪੁਰ ਬਾਬਿਆਂ ਦੇ ਲੰਗਰ ਲੈ ਕੇ, ਠੀਕ ਹੈ ਜੀ। ਅੱਜ ਤਰੀਕ ਹੋ ਗਈ 12। ਅੱਜ ਆਪਾਂ ਜਾਊਂਗੇ, ਦੁਪਹਿਰ ਜੇ ਨੂੰ ਤੁਰੂੰਗੇ ਉਰੇ ਤੇ, ਜਾ ਕੇ ਉੱਥੇ ਸ਼ਾਮ ਨੂੰ ਆਪਣੀ ਸਾਰੀ ਤਿਆਰੀ ਕਰਕੇ, ਟੈਂਟ ਵਗੈਰਾ ਲਾ ਕੇ ਰਾਤ ਨੂੰ ਉੱਥੇ ਹੀ ਸੌਂ ਜਾਂਦੇ, ਟਰਾਲੀਆਂ ਲੈ ਕੇ ਜਾਂਦੇ ਆਪਾਂ। ਤੇ 13 ਤਰੀਕ ਨੂੰ ਆਪਾਂ ਲਾਉਂਦੇ ਹੁੰਦੇ ਲੰਗਰ ਲੋਹੜੀ ਵਾਲੇ ਦਿਨ ਜੀ ਉੱਥੇ। ਉਹ ਆਪਾਂ ਸ਼ਾਮ ਤੱਕ ਗੰਨੇ ਦੇ ਰਸ ਦਾ ਲੰਗਰ ਲਾਉਂਦੇ ਆ, ਉਹ ਆਪਾਂ ਸ਼ਾਮ ਤੱਕ ਗੰਨਾ ਆਪਣਾ ਲੱਗ ਜਾਂਦਾ ਉੱਥੇ। ਉਹਦੇ ਬਾਅਦ ਆਪਾਂ 14 ਤਰੀਕ ਨੂੰ ਚੌਹੜ ਜੀ ਉੱਪਰ ਮੱਥਾ ਟੇਕ ਕੇ ਉਹਦੇ ਬਾਅਦ ਸ਼ਾਮ ਤੱਕ ਆਪਾਂ ਘਰ ਆ ਜਾਂਦੇ ਹਾਂ ਜੀ। ਤੇ ਹੁਣ ਆਪਾਂ ਆਪਣੇ ਛੋਟੇ ਮੋਟੇ ਕੰਮ ਨਿਬੇੜ ਰਹੇ ਹਾਂ। ਸਾਰੇ ਬੰਦੇ ਇੱਧਰ ਉੱਧਰ ਖਿੱਲਰੇ ਹੋਏ ਆ ਹੁਣ। ਸਾਰੇ ਆਪਣੇ ਜਿਹੜੇ ਵੀ ਨਿੱਕੇ ਮੋਟੇ ਕੰਮ ਹੈ ਨਿਬੇੜ ਕੇ ਦੁਪਹਿਰ ਨੂੰ 12-1 ਵਜੇ ਤੱਕ ਆਪਾਂ ਨੇ ਤੁਰ ਪੈਣਾ ਇੱਥੋਂ, ਤੇ ਉਹੀ ਸ਼ਾਮ ਨੂੰ 3-4 ਵਜੇ ਤੱਕ ਪਹੁੰਚ ਜਾਂਦੇ ਜੀ ਉੱਥੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਂਦੇ ਅੱਗੇ ਕੀ ਕੀ ਕਰਦੇ ਆ ਅੱਜ। ਕਰਕੇ ਨਿੱਕੇ ਮੋਟੇ ਕੰਮ ਚੱਲੇ ਆ ਹੁਣ ਆਪਾਂ ਪਿੰਡ ਨੂੰ। ਬੰਦੇ ਆਪਾਂ ਨੇ ਨਾਲ ਦੋ ਹੋਰ ਚੱਕ ਲਏ ਆਪਣੇ। ਤੇ ਟਰੈਕਟਰ ਆਪਾਂ ਨੇ ਧੋਣੇ ਨੂੰ ਖੜਾਇਆ ਵਾ ਤਾਂ ਆ ਲਿਆਏ ਉਹ ਟਰੈਕਟਰ। ਮੈਂ ਹੁਣ ਹਾਂ ਜੀ ਸਮਾਨ ਲੱਦ ਕੇ ਲੈ ਕੇ ਆਣਾ, ਭਾਂਡੇ ਗੁਰਦੁਆਰੇ ਮਾ ਤੇ ਆਪਣੇ ਜਿਹੜੇ ਉੱਥੇ ਲੰਗਰ ਕਰਨਾ ਨਾ ਆਪਾਂ ਨੇ ਲਾਉਣਾ, ਉਹਦੇ ਵਾਸਤੇ ਭਾਂਡੇ ਲੈ ਕੇ ਆਣੇ, ਟਰਾਲੀ 'ਚ ਲੱਦ ਕੇ ਲੈ ਕੇ ਜਾਣੇ। ਟਰੈਕਟਰ ਟਰਾਲੀ ਧੋ ਕੇ ਕਰ ਲਏ ਤਿਆਰ, ਗੱਠਾਂ ਲੱਦ ਲਈਆਂ ਇਹ 'ਚ ਆਪਾਂ ਨੇ। ਗੱਠਾਂ ਲਾ ਕੇ ਇੰਨੀ ਕੁ ਜਗ੍ਹਾ ਰਹਿ ਗਈ, ਉਰੇ ਪਰਾਲੀ ਪਾ ਕੇ ਉੱਪਰ ਆਪਾਂ ਨੇ ਤਰਪਾਲ ਪਾ ਕੇ ਪੱਧਰੀ ਕਰ ਲੈਣੀ। ਉਹਦੇ ਬਾਅਦ ਗੱਦੇ ਲਾ ਕੇ ਨਾ ਤਰਪਾਲ ਰੱਖ ਲੈਣੀ ਨਾਲ ਆਪਾਂ ਨੇ, ਤਰਪਾਲ ਉੱਥੇ ਜਾ ਕੇ ਉਹ ਪਾਉਂਗੇ ਉੱਪਰ। ਫਿਲਹਾਲ ਤਾਂ ਐਂ ਲੈ ਕੇ ਜਾਉਂਗੇ ਕਿਤੇ ਮੈਂ ਆਪਾਂ ਨੇ ਮਾੜਾ ਮੋਟਾ ਸਮਾਨ ਰੱਖ ਲੈਣਾ ਆਪਣਾ।
ਉਹ ਜੀਰੀ ਵਾਲਾ ਥੈਲਾ ਲੈ ਜਾ ਕੇ ਇੱਕ ਵਾਰ।
ਠੀਕ ਹੈ ਜੀ।
ਜੀਰੀ ਵਾਲਾ ਥੈਲਾ।
ਲੱਦ ਕੇ ਸਾਰਾ ਸਮਾਨ। ਬਾਕੀ ਟਰੈਕਟਰ ਤਾਂ ਪਾਉਂਦੇ ਸਾਰੇ ਉੱਥੇ, ਆਪਾਂ ਵੀ ਆਪਣਾ ਲੈ ਕੇ ਚੱਲੀਏ ਬਸ ਤਿਆਰ ਕਰਕੇ। ਠੀਕ ਹੈ ਜੀ।
ਜੀਰੀ ਦਾ ਥੈਲਾ।
ਹੋ ਗਏ ਰੈਡੀ ਸ਼ੈਡੀ, ਨਿਕਲ ਗਏ ਆਪਾਂ ਆਪਣੇ ਟਰੈਕਟਰ ਲੈ ਕੇ। ਬਾਕੀ ਸਾਰੇ ਉੱਥੇ ਉਡੀਕ ਰਹੇ ਨੇ ਖੜੇ ਆਪਾਂ ਨੂੰ। ਸਾਰੇ ਤਿਆਰ ਹੋ ਕੇ ਖੜੇ ਆ, ਟਰਾਲੀਆਂ ਉਹ ਖੜੀ ਸਾਹਮਣੇ। ਆਏ ਮਿੱਤਰੋ ਆਪਣੀ ਗੰਨੇ ਵਾਲੀ ਟਰਾਲੀ, ਉਹਨਾਂ ਗੰਨਾ ਲੋਡ ਕਰਿਆ ਵਾ। ਉਹ ਵੀ ਆਪਣਾ ਗੰਨਾ ਹੈ।
Public reaction.
Reaction, public reaction ਦੇਖੋ ਜੀ, ਟਰੈਕਟਰ ਨੂੰ ਕਿੱਕਣਾ ਝਾਕ ਰਹੇ ਆ। ਆਹ ਖੜਾ ਅਰਜਨ 605, ਇੱਕ ਉਹ ਖੜੀ ਸਕਾਰਪੀਓ ਐਨ ਵੀ ਜਾਊਗੀ। ਹੁਣ ਇੱਕ ਵਾਰ ਟਰੈਕਟਰ ਦੀ ਲੁੱਕ ਚੈੱਕ ਕਰਾ ਦਈਏ ਸਾਰੇ ਦੀ। ਦੇਖੋ ਤਾਂ ਜੱਚ ਰਿਹਾ। ਇਹ ਆਪਣੇ ਸੰਗਤਾਂ ਸਾਰੀਆਂ ਜਾਣੇ ਵਾਲੀਆਂ, ਖੜੇ ਮੁੰਡੇ। ਆ ਆਪਣਾ ਗੰਨੇ ਵਾਲਾ ਹੋ ਗਿਆ।
ਲਓ ਜੀ, ਟਰੈਕਟਰ ਸਾਰੇ ਕਰ ਲਏ ਆਪਾਂ ਨੇ ਤਿਆਰ। ਦੇਖੋ ਜੀ, ਚੱਲੇ। ਟਰੈਕਟਰ ਕਰ ਲਏ ਸਾਰੇ ਤਿਆਰ। ਫੜੀ। ਇਹ ਆਪਾਂ ਨੇ ਟਰੈਕਟਰ ਅੱਜੇ ਤਿਆਰ ਕਰਾਇਆ 30 32।
ਸਪੈਸ਼ਲ ਲਿਆਏ ਲੋਹੜੀ ਵਾਸਤੇ।
ਸਪੈਸ਼ਲ ਤਿਆਰ ਕਰਾ ਕੇ 5 ਵਜੇ ਉੱਠ ਕੇ ਮੁੰਡੇ ਗਏ, ਸਾਰੀ ਡਾਊਨ ਡੂਨ ਸੀਲਿੰਗ ਬਕਸਾ ਸਾਰਾ ਕੁਝ ਨਵਾਂ ਲਵਾਇਆ ਜੀ। ਆਪਣਾ ਟਰੈਕਟਰ ਆਹ ਹੋ ਗਿਆ, ਆਹ ਆਪਣਾ ਗੰਨੇ ਵਾਲਾ ਹੋ ਗਿਆ ਜੀ, ਉਹਦੇ ਪਿੱਛੇ ਆਪਣਾ ਟਰਾਲੀ ਵਾਲਾ ਹੋ ਗਿਆ ਵਾ। ਠੀਕ ਹੈ ਜੀ, ਚਲੋ ਜੀ ਚੱਲੀਏ, ਮਿਲਦੇ ਆ ਹੁਣ ਰਾਸਤੇ ਜੋ ਕਰੇ ਹੁਣ ਦਿਖਾਉਂਦੇ ਜਾ ਕੇ।
ਬੜਿਆ।
ਜੀ ਟਰੈਕਟਰ ਸਾਰੇ ਇਕੱਠੇ ਹੋਏ ਤੇ ਖੜੇ ਤੇ ਉਰੇ। ਥੋੜਾ ਗੰਨਾ ਹਿੱਲ ਗਿਆ ਉੱਥੇ ਰੋਡ ਪਰ, ਰੱਸੇ ਢਿੱਲੇ ਹੋਏ ਵੇ ਤੇ, ਤਾਂ ਕਰਕੇ ਗੰਨਾ ਕਰਿਆ ਲੋਟ, ਭਰੀਆਂ ਮੂਹਰੇ ਚੱਕ ਕੇ ਉੱਪਰ ਰੱਖੀਆਂ, ਬਸ ਕਰਕੇ ਲੋਟ।
ਢਿੱਲੇ ਛੱਡੇ ਹੋਏ।
ਲਓ ਜੀ, ਬਸ ਲੱਦ ਕੇ ਤੁਰਦੇ ਆ, ਲੇਟ ਤਾਂ ਬਹੁਤ ਹੋ ਗਏ ਆਪਾਂ। 4:14 ਹੋ ਗਏ, ਉਹੀ 6-7 ਵਜੇ ਪਹੁੰਚੂਗੇ, ਬਹੁਤ ਲੇਟ ਹੋ ਗਏ ਜੀ। ਆਪਾਂ ਨੂੰ ਮਿਲਿਆ ਰਾਸਤੇ ਮਾ ਲੰਗਰ, ਆਪਾਂ ਰੁਕ ਗਏ ਤੇ ਇੱਥੇ। ਸੰਗਤ ਆਪਣੀ ਸਾਰੀ ਲੰਗਰ ਛਕ ਰਹੀ ਹੈ। ਬਾਈਆਂ ਨੇ ਲੰਗਰ ਲਾਇਆ ਪਤਾ ਉਰੇ, ਇੱਕ ਦਿਨ ਪਹਿਲਾਂ ਹੀ ਲੰਗਰ ਸਟਾਰਟ ਕਰ ਦਿੰਦੇ। ਉਹ ਸਾਰੀ ਸੰਗਤ ਬੈਠੀ ਆਪਣੀ ਲੰਗਰ ਛਕ ਰਹੀ ਹੈ। ਅਰੇ ਉਰੇ ਪ੍ਰਸ਼ਾਦਾ ਛਕ ਕੇ ਨਾਲ ਚਾਹ ਪੀ ਰਹੇ। ਠੰਡ ਬਹੁਤ ਜ਼ਿਆਦਾ ਅੱਜ, ਠੰਡ ਨੇ ਠਾਰ ਤੇ ਅੱਜ ਤਾਂ। ਹਲੇ ਤਾਂ 1.5-2 ਘੰਟੇ ਹੋਏ ਤੁਰਿਆਂ ਨੂੰ, ਇੰਨੇ 'ਚ ਉਹ ਕਰਤਾ। ਲੰਗਰ ਛਕ ਕੇ ਇੱਥੇ ਫਿਰ ਚੱਲਦੇ ਜੀ ਆਪਾਂ।
ਸਤਿ ਸ੍ਰੀ ਅਕਾਲ ਜੀ। ਲੋ ਜੀ, ਆ ਗਏ ਜੀ, ਆ ਗਏ। ਲੋ ਜੀ, ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ ਨੇ। ਝੋਟੇ ਖੜੇ ਆਪਣੇ ਰੈਡੀ ਟੂ ਰੈਡੀ, ਚੱਲੀਏ। ਬੰਦ ਕਰੇ ਨੇ ਕਿ ਰੁਕੇ ਆਪਾਂ ਬਸ 10 ਕੁ ਮਿੰਟ ਵਾਸਤੇ ਉਰੇ ਸਟਾਰਟ ਖੜੇ ਆ, ਚੱਲੀਏ। ਬੰਦੇ ਆਪਣੇ ਰਾਸਤਿਆਂ ਫੇਰ ਰੁਕ ਗਏ, ਕਹਿੰਦੇ ਠੰਡ ਜ਼ਿਆਦਾ ਲੱਗਦੀ ਆ। ਚਾਹ ਨਾਲ ਸਮੋਸੇ ਫੇਰ ਹੋਣ ਲੱਗੇ ਆ। ਤੇ ਫੇਰ ਰੁਕ ਗਏ ਆਪਣੇ, ਠੰਡ ਬਹੁਤ ਜ਼ਿਆਦਾ ਏ, ਕਹਿੰਦੇ ਚਾਹ ਪੀਣੀ ਆ।
ਬਾਈ ਠੰਡ ਬਹੁਤ ਹੈ, ਠੰਡ ਬਹੁਤ ਹੈ ਜੀ।
ਚਾਹ ਨਾਲ ਸਮੋਸੇ ਕਰਾਉਣ ਲੱਗੇ ਜੀ ਫੇਰ। ਖਾ ਪੀ ਕੇ ਉਰੇ ਵੈਸੇ ਨੇੜੇ ਉਹ ਆ ਗਏ। ਹੁਣ ਆਪਾਂ ਬਰੋਟੀ ਵਾਲਾ ਪਹੁੰਚ ਗਏ। ਬਸ ਘੰਟੇ ਦਾ ਰਸਤਾ ਹੋਰ ਅੱਗੇ ਜਾ ਕੇ ਬਸ ਪਹੁੰਚਦੇ ਆ ਉੱਥੇ। ਤਿੰਨ ਟਰੈਕਟਰ ਆਪਣੇ ਆ ਗਏ, ਇੱਕ ਅੱਗੇ ਲੰਘ ਗਿਆ, ਇੱਕ ਪਿੱਛੇ ਆ ਰਿਹਾ ਟਰੈਕਟਰ ਹੋਰ ਏ। ਪਹੁੰਚ ਗਏ ਆਪਾਂ ਸਿਰੇ। ਟਰੈਕਟਰ ਆਪਣੇ ਤਿੰਨ ਟਰੈਕਟਰ ਪਹੁੰਚ ਗਏ। ਇੱਕ ਆਪਣਾ 3032 ਆ ਗਿਆ, ਆਪਣਾ ਜੌਨ ਡੀਅਰ ਵੀ ਆ ਗਿਆ, ਆਪਣਾ 855 ਆ ਗਿਆ ਤੇ ਆਪਣਾ ਇੱਕ ਰਹਿ ਗਿਆ ਅਰਜਨ 605 ਤੇ ਇੱਕ ਜੌਨ ਡੀਅਰ ਰਹਿ ਗਿਆ। ਅਰਜਨ ਨੇ ਤਾਂ ਹੌਲੀ ਹੌਲੀ ਆਉਣਾ ਤਾ ਕਿਉਂਕਿ ਗੰਨਾ ਲੱਦਿਆ ਵਾ, ਉਹ ਤਾਂ ਆਪਣਾ ਆਰਾਮ ਨਾਲ ਆ ਰਿਹਾ ਤਾ ਤੇ ਜੌਨ ਡੀਅਰ ਵੀ ਉਹਦੇ ਪਿੱਛੇ ਪਿੱਛੇ ਆ ਰਿਹਾ। ਆ ਕੇ ਆਪਾਂ ਨੇ ਜਗ੍ਹਾ ਆਪਣੀ ਆਹ ਉਰੇ ਹਰੇਕ ਸਾਲ ਲੰਗਰ ਲਾਉਂਦੇ ਆ। ਹੁਣ ਤਾਂ ਵੈਸੇ ਤੁਹਾਨੂੰ ਹਨੇਰੇ ਮਾ ਕੁਝ ਦਿਖਣਾ ਨਹੀਂ, ਸਵੇਰੇ ਦਿਖਾਉਂਗੇ ਐਨ ਵਧੀਆ। ਹੁਣ ਟਰਾਲੀਆਂ ਲੋਡ ਕਰਕੇ ਲਾਈਏ ਇੱਥੇ। ਉਰੇ ਆਹ ਸਾਈਡ ਆਪਾਂ ਨੇ ਲਾਉਣੀ ਗੰਨੇ ਵਾਲੀ, ਉਰੇ ਗੰਨੇ ਵਾਲੀ ਟਰਾਲੀ ਲਾ ਕੇ ਉਰੇ ਆਪਾਂ ਲਾਉਂਦੇ ਹੁੰਦੇ ਆ ਘਲਾੜੀ ਆਪਣੀ। ਇੱਥੇ ਟੈਂਟ ਹੁੰਦਾ ਆਪਣਾ, ਇੱਥੇ ਆਪਣੇ ਟਰੈਕਟਰ ਖੜੇ ਆ। ਹੁਣ ਇੱਥੇ ਆਪਾਂ ਨੇ ਲੰਗਰ ਲਾਉਂਦੇ ਆ, ਆਪਣੇ ਟੇਬਲ ਵਗੈਰਾ ਲਾ ਦਿੰਦੇ ਆ ਇੱਥੇ, ਠੀਕ ਹੈ ਜੀ। ਹੁਣ ਤਾਂ ਫਿਰ ਤੁਹਾਨੂੰ ਕੋਈ ਸਮਝ ਲੱਗਣੀ ਨਹੀਂ, ਹਨੇਰਾ ਹੋ ਗਿਆ, ਕੁਝ ਦਿਖਦਾ ਨਹੀਂ ਹੈਗਾ। ਮੈਂ ਇਹ ਟਰੈਕਟਰ ਦੇ ਪਿੱਛੇ ਪਿੱਛੇ ਲਾਈ ਵੀ ਦੀ, ਉਹਦਾ ਲਾਈਟਾਂ ਹੀ ਨਹੀਂ ਹੈਗਾ ਟਰੈਕਟਰ ਦੀਆਂ। ਇਹਦੇ ਪਿੱਛੇ ਪਿੱਛੇ ਲਾ ਕੇ ਲੈ ਕੇ ਆਇਆ, ਕੱਢਿਆ ਅੱਗੇ ਜੌਨ ਡੀਅਰ। ਬਾ ਉਰੇ ਟਰੈਕਟਰ ਹੁਣ ਆਪਣੇ ਸੈੱਟ ਕਰਕੇ ਲਾਈਏ ਜੀ ਉੱਧਰ। ਉਹਦੇ ਬਾਅਦ ਦੇਖਦੇ ਆ, ਉੱਪਰ ਜਾਂਦੇ ਆ, ਮੱਥਾ ਟੇਕ ਕੇ ਆਉਂਦੇ ਆ ਜੀ, ਠੀਕ ਹੈ ਜੀ। ਟਰੈਕਟਰ ਨੂੰ ਵੈਸੇ ਸੀਲਿੰਗ ਵਾਲੀਆਂ ਲਾਈਟਾਂ ਹੈਗੀਆਂ, ਡੈਕ ਹੈਗਾ, ਪਰ ਇਹਦੇ ਟਰੈਕਟਰ ਦੀਆਂ ਹੈੱਡ ਲਾਈਟਾਂ ਜਾਂ ਬਾਰ ਲਾਈਟ ਕੋਈ ਵੀ ਨਹੀਂ ਚੱਲਦੀ ਹੈਗੀ। ਬਹੁਤ ਔਖਾ ਲੈ ਕੇ ਆਏ ਆ ਟਰੈਕਟਰ ਦੇ ਮਗਰ ਲਾ ਕੇ। ਟਰੈਕਟਰ ਦੋ ਲਾਤੇ ਆਪਾਂ ਨੇ ਅੰਦਰ ਛੱਤ ਪਾ ਕੇ। ਆ ਬਾਹਰ ਖੜਾਇਆ ਹੋਇਆ ਹੈ ਕਿਉਂਕਿ ਟਰਾਲੀ ਮਾ ਸਮਾਨ ਪਿਆ, ਉਹ ਆਪਾਂ ਨੇ ਸਮਾਨ ਕੱਢ ਕੇ ਆਉਣਾ ਹੈ, ਮਤਲਬ ਸਮਾਨ ਉੱਥੇ ਉੱਪਰ ਚੜਾ ਕੇ ਆਉਣਾ, ਲੰਗਰ ਦਾ ਸਮਾਨ ਪਿਆ ਉਹ 'ਚ, ਉਹ ਆਪਾਂ ਲੈ ਕੇ ਜਾਣਾ ਉੱਪਰ। ਟਰੈਕਟਰ ਆਪਣਾ ਵੀ ਹੈ ਟਰਾਲੀ ਨਾਲ ਤੇ ਖੋਲ ਕੇ ਖੜਾਤਾ। ਆਹ ਟਰੈਕਟਰ ਮੈਂ ਘਲਾੜੀ ਪਾਈ ਤੀ, ਉਹ ਕਰਕੇ ਖੋਲਤਾ। ਆਹ ਟਰੈਕਟਰ ਦੀ ਟਰਾਲੀ ਸੀ। ਹੁਣ ਇਹਨਾਂ ਨੇ ਚੁੱਲ੍ਹਾ ਬਾਲਿਆ, ਹੁਣ ਸੇਕ ਰਹੇ ਬੈਠੇ। ਆਹ ਟਰਾਲੀ ਵੀ ਇੱਕ ਪੈਣੇ ਨੂੰ ਕਰੀ ਹੋਈ, ਆਹ ਟਰਾਲੀ ਵੀ ਹੁਣ ਸੈਟਿੰਗ ਕਰਕੇ ਸਾਰੇ।
ਫਿਰ ਕਰਦੇ ਨਾਲੇ ਮੱਥਾ ਟੇਕ ਕੇ ਆਉਣਾ ਜਾ ਕੇ ਉੱਪਰ। ਲਓ ਜੀ, ਉੱਥੇ ਉੱਪਰ ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਸਾਰੇ ਆ ਗਏ, ਟਰਾਲੀ 'ਚ ਬਹਿ ਗਏ।
ਵਲੌਗ ਦੇਖ ਰਹੇ ਬਾਈ ਆਪਣਾ।
ਵਲੌਗ ਦੇਖ ਰਹੇ ਹਾਂ, ਆਪਣਾ ਹੀ ਪਾਇਆ ਵਾ ਬੰਦੇ ਦਾ।
ਬਸ ਦੀਪੇ ਵੀਰ ਦਾ।
ਸੌਣ ਲੱਗੇ ਆ, ਤਿਆਰੀ ਆ ਹੁਣ। ਕੱਲ੍ਹ ਨੂੰ ਮਿਲਦੇ ਆ ਸਵੇਰੇ। ਆਹ ਵਲੌਗ ਤੁਸੀਂ ਕਰਿਓ ਚੈੱਕ, ਕੱਲ੍ਹ ਦਾ ਬਣਾਉਂਗੇ ਆਪਾਂ ਲੈਦਾ। ਠੀਕ ਹੈ ਜੀ, okay, bye, tata, good night.